ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਬੀਤੇ ਦਿਨੀ ਨਗਰ ਪੰਚਾਇਤ ਮੂਣਕ ਦੇ ਵੱਲੋਂ 151 ਲਾਭਪਾਤਰੀਆਂ ਨੂੰ ਕੱਚੇ ਮਕਾਨਾਂ ਦੇ ਚੈੱਕ ਵੰਡੇ ਗਏ। ਚੈੱਕ ਦੇਣ ਮੌਕੇ ਪੰਜਾਬ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਪਿੰਡ ਮੂਣਕ ਪਹੁੰਚੇ, ਜਿੱਥੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਲੋਕਾਂ ਦੁਆਰਾ ਚੁਣੀ ਲੋਕਾਂ ਦੀ ਸਰਕਾਰ ਹੈ। ਉਹਨਾਂ ਕਿਹਾ ਕਿ ਇਹ ਪੰਜਾਬ ਸਰਕਾਰ ਵੱਲੋਂ ਜੋ 3 ਕਰੋੜ 72 ਲੱਖ 50 ਹਜ਼ਾਰ ਰੁਪਏ ਦੇ ਚੈੱਕ ਲੋਕਾਂ ਨੂੰ ਵੰਡੇ ਜਾ ਰਹੇ ਨੇ, ਇਹ ਪੈਸਾ ਵੀ ਲੋਕਾਂ ਦਾ ਹੈ ਜੋ ਸਰਕਾਰ ਤੁਹਾਨੂੰ ਵਾਪਸ ਕਰ ਰਹੀ ਹੈ, ਜੋ ਤੁਸੀਂ ਟੈਕਸ ਦੇ ਰੂਪ 'ਚ ਅਦਾ ਕਰਦੇ ਹੋ, ਇਸ ਤੇ ਤੁਹਾਡਾ ਹੱਕ ਬਣਦਾ ਹੈ। ਇਸ ਦੇ ਨਾਲ ਹੀ ਉਹਨਾਂ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧਦੇ ਮਨਰੇਗਾ ਸਕੀਮ ਤੇ ਕੇਂਦਰ ਸਰਕਾਰ ਵੱਲੋਂ ਲਿਆਂਦੀ ਜੀ ਰਾਮ ਜੀ ਸਕੀਮ ਤੇ ਵੀ ਕਈ ਸਵਾਲ ਚੁੱਕੇ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਨੇ ਆਮ ਨਾਗਰਿਕਾਂ ਵੱਲੋਂ ਕੀਤੇ ਜਾ ਰਹੇ ਟੈਕਸ ਅਦਾਇਗੀ ਤੇ ਵੀ ਕੇਂਦਰ ਸਰਕਾਰ ਨੂੰ ਘੇਰਿਆ।
ਜਿਹੜੇ ਅਤੀ ਗਰੀਬ ਮਨਰੇਗਾ 'ਚ ਕੰਮ ਕਰਦੇ ਆ, ਸਵੇਰੇ ਕਮਾ ਕੇ ਸ਼ਾਮ ਨੂੰ ਰੋਟੀ ਖਾਂਦੇ ਆ, ਉਹਨਾਂ ਦੀ ਦਿਹਾੜੀ ਦਾ ਫੈਸਲਾ ਪੰਚਾਇਤਾਂ ਕਰਦੀਆਂ ਹੁੰਦੀਆਂ। ਪੰਚਾਇਤਾਂ ਫੈਸਲਾ ਕਰਦੀਆਂ ਸੀ ਵੀ ਆਹ ਕੰਮ ਇਹ ਕਰਨਗੇ, ਟੋਭਾ ਪੱਟਣਗੇ, ਇਹ ਸੜਕ ਦੀ ਸਫਾਈ ਕਰਨਗੇ, ਇਹ ਸਕੂਲ ਸਾਫ਼ ਕਰਨਗੇ। ਇਹ ਫੈਸਲਾ ਹੁੰਦਾ ਹੁੰਦਾ ਸੀ। ਤੇ 100 ਦਿਨ ਕਹੇ ਹੋਏ ਤੇ ਚਲੋ 100 ਦਿਨ ਚੋਂ 40 ਦਿਨ ਲੋਕਾਂ ਨੂੰ ਰੁਜ਼ਗਾਰ ਮਿਲ ਜਾਂਦਾ ਸੀ। ਹੁਣ ਗਰੀਬ ਔਰਤ ਜਿਹੜੀ ਕਿਤੇ ਬਾਹਰ ਨਹੀਂ ਜਾ ਸਕਦੀ, ਉਮਰ ਦਰਾਜ ਹੋ ਗਈ, 60 ਸਾਲ ਦੀ ਹੋ ਗਈ, 65 ਸਾਲ ਦੀ ਹੋ ਗਈ, ਉਹ ਬਾਹਰ ਕਿਤੇ ਜਾ ਕੇ ਦਿਹਾੜੀ ਨਹੀਂ ਕਰ ਸਕਦੀ ਸੀ ਤੇ ਘਰ ਦੇ ਬਾਹਰ ਦਿਹਾੜੀ ਮਿਲ ਜਾਂਦੀ ਸੀ। ਇਹ ਸਕੀਮ ਦਿੱਤੀ ਸੀ ਮਨਰੇਗਾ, ਉਹਦੇ ਤਹਿਤ ਗਰੰਟੀ ਸੀ ਦਿਹਾੜੀ ਮਿਲ ਜਾਂਦੀ ਤੇ 40 ਵੀ ਸਾਲ ਚ ਮਿਲ ਗਿਆ, ਚਲੋ 10-15 ਹਜ਼ਾਰ ਰੁਪਇਆ ਬਣ ਗਿਆ, ਚਲੋ ਗਰੀਬ ਦਾ ਰੁਜ਼ਗਾਰ ਚੱਲ ਜਾਂਦਾ ਸੀ। ਪਰ ਹੁਣ ਮੋਦੀ ਸਾਹਿਬ ਦੀ ਸਰਕਾਰ ਨੇ ਹੁਣ 10 ਦਿਨ ਪਹਿਲਾਂ ਸਾਰਾ ਮਨਰੇਗਾ ਖਤਮ ਕਰਤਾ, ਮਨਰੇਗਾ ਦਾ ਨਾਂ ਹੀ ਬਦਲਤਾ। ਲੈ ਮਹਾਤਮਾ ਗਾਂਧੀ ਦੇਸ਼ ਦੀ ਆਜ਼ਾਦੀ ਲੜੀ, ਉਸ ਬੰਦੇ ਨੇ ਧੋਤੀ ਪਾ ਕੇ ਲੜੀ, ਬਹੁਤ ਵੱਡਾ ਵਕੀਲ ਸੀ ਉਹ, ਪਰ ਜਦੋਂ ਦੇਸ਼ ਦੀ ਆਜ਼ਾਦੀ ਦੇ ਵਿੱਚ ਕੁੱਦਿਆ ਤਾਂ ਧੋਤੀ ਪਾ ਲਈ ਵੀ ਮੈਂ ਨੰਗੇ ਧੜ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜਨੀ। ਉਹਦੇ ਨਾਂ ਤੇ ਸੀ ਉਹ ਸਕੀਮ, ਚੱਕਤਾ ਵਿੱਚ ਉਹਦਾ ਨਾਂ।
ਮਨਰੇਗਾ ਚੱਕਤਾ ਨਾਂ ਉਹਦਾ, ਤੇ ਹੁਣ ਨਾਂ ਕੀ ਰੱਖਦਾ? VB ਵਿਕਸਿਤ ਭਾਰਤ ਜੀ ਰਾਮ ਜੀ, ਇਹ ਨਾਂ ਰੱਖਤਾ। ਤੇ ਦੱਸੋ ਕੀ ਤਾਂ ਨਾਂ ਬਦਲਣ ਦੀ ਲੋੜ ਪੈ ਗਈ ਤੀ? ਹੁਣ ਇੱਥੇ ਤੁਹਾਡੇ ਗੁਆਂਢ ਦੇ ਕੜੈਲ ਦੇ ਪਿੰਡ 'ਚ ਕੋਈ ਗਲੀ ਬਣਨੀ ਆ ਤੇ ਦਿੱਲੀਓਂ ਤੈਅ ਹੋਊ ਵੀ ਗਲੀ ਬਣਨੀ ਆ ਜਾਂ ਨਹੀਂ, ਉੱਥੇ ਫੈਸਲਾ ਕਰਨਗੇ। ਉਹਨਾਂ ਨੂੰ ਪਤਾ ਕੀ ਹੈ ਜੀ ਇਹਦੇ ਬਾਰੇ? ਇਹਦੀ ਪੰਚਾਇਤ ਨੂੰ ਪਤਾ ਨਾ ਜਾਂ ਲੋਕਾਂ ਨੂੰ ਪਤਾ? ਪਰ ਨਵਾਂ ਫੈਸਲਾ ਕਰਤਾ, ਸਾਰੀ ਮਨਰੇਗਾ ਬੰਦ ਕਰਤੀ। ਤੇ ਜਿਹੜਾ ਪੈਸਾ ਤੁਹਾਡੇ ਟੈਕਸ ਦਾ ਪੈਸਾ, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ, ਤੁਹਾਡੇ ਟੈਕਸ ਦਾ ਪੈਸਾ, ਜੇ ਕੋਈ ਗਰੀਬ ਕਹਿ ਹੁੰਦਾ ਨਾ ਵੀ ਮੈਂ ਕਿਹੜਾ ਟੈਕਸ ਦਿੰਨਾ ਜੀ, ਟੈਕਸ ਤੁਸੀਂ ਦਿੰਦੇ ਆ। ਤੁਸੀਂ ਜਦੋਂ ਸਵੇਰੇ ਚਾਹ ਦਾ ਕੱਪ ਪੀਂਦੇ ਹੋ, ਉਹਤੇ ਵੀ ਟੈਕਸ ਹੈ, ਚੀਨੀ ਤੇ ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ, ਤੇ ਜਿਹੜਾ ਤੁਹਾਡੇ ਸਿਰ ਤੇ ਪੱਖਾ ਚੱਲਦਾ ਉਹਤੇ ਵੀ ਟੈਕਸ ਦਿੰਦੇ ਤੁਸੀਂ। ਸਾਰਾ ਦਿਨ ਟੈਕਸ ਹੀ ਦੇਈ ਜਾਂਦੇ ਹੋ। ਜੇ 2 ਗਜ ਕੱਪੜਾ ਖਰੀਦ ਕੇ ਲੈਂਦੇ ਹੋ, ਉਹਤੇ ਟੈਕਸ ਦਿੰਦੇ ਆ। ਤੁਸੀਂ ਪੈਸਾ ਦਿੰਦੇ ਆ, ਟੈਕਸ ਤੁਸੀਂ ਦਿੰਦੇ ਆ, ਤੇ ਤੁਹਾਡੀ ਭਲਾਈ ਤੇ ਖਰਚ ਨਹੀਂ ਹੋਣਾ। ਹੁਣ ਉਹ ਮਨਰੇਗਾ ਦਾ ਫੈਸਲਾ ਕਰਨਗੇ ਮੋਦੀ ਸਾਹਿਬ, ਤੇ ਉਹਨਾਂ ਦਾ ਕੀਤਾ ਫੈਸਲਾ ਪੈਸੇ ਸਾਡੇ ਜ਼ਿੰਮੇ ਪਾਤੇ। ਟੈਕਸ ਦਾ ਪੈਸਾ ਇਕੱਠਾ ਕਰਕੇ ਦਿੱਲੀ ਦੀ ਸਰਕਾਰ ਲੈ ਗਈ। ਕਹਿੰਦੇ ਜੀ ਸੂਬੇ ਇਹਦੇ ਵਿੱਚ 40 ਪੈਸੇ ਹਿੱਸਾ ਪਾਉਣਗੇ, 60 ਪੈਸੇ ਕੇਂਦਰ ਦੀ ਸਰਕਾਰ ਪਾਊਗੀ। ਹੁਣ ਦੱਸੋ ਸੂਬੇ ਕਿੱਥੋਂ ਪਾਉਣਗੇ ਜਦੋਂ ਪੈਸਾ ਤਾਂ ਤੁਸੀਂ ਲੈ ਕੇ ਇਕੱਠਾ ਕਰਕੇ? ਇਸ ਤਰ੍ਹਾਂ ਦੀਆਂ ਸਕੀਮਾਂ ਬਣਾਈਆਂ ਜਾ ਰਹੀਆਂ ਨੇ, ਸੂਬਿਆਂ ਦਾ ਗਲ ਘੋਟਿਆ ਜਾ ਰਿਹਾ, ਗਰੀਬਾਂ ਦਾ ਗਲ ਘੋਟਿਆ ਜਾ ਰਿਹਾ। ਗਰੀਬ ਜਿਹੜੇ ਮਨਰੇਗਾ 'ਚ ਕੰਮ ਕਰਦੇ ਸੀ, ਉਹਨਾਂ ਦੇ ਹੱਥ 'ਚੋਂ ਰੋਟੀ ਛੀਨ ਲਈ ਇਹਨਾਂ ਨੇ, ਖੋਹ ਲਈ ਰੋਟੀ ਉਹਨਾਂ ਦੇ ਹੱਥ 'ਚੋਂ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।